ਭਾਵੇਂ ਵਿਧਾਨ ਸਭਾ 2022 ਚੋਣਾਂ ਦੀ ਗੱਲ ਕੀਤੀ ਜਾਵੇ ਜਾਂ ਫਿਰ ਲੋਕ ਸਭਾ ਚੋਣਾਂ 2024 ਤੋਂ ਪਹਿਲਾਂ ਹੁਣ ਦੀ ਗੱਲ ਕੀਤੀ ਜਾਵੇ, ਪੰਜਾਬ ਕਾਂਗਰਸ ਜਿਹੜੀ ਉਹ ਹਮੇਸ਼ਾ ਹੀ ਧੜੇਬੰਦੀ, ਆਪਸੀ ਫੁੱਟ ਦਾ ਸ਼ਿਕਾਰ ਰਹੀ ਹੈ ਤੇ ਇੱਕ ਵਾਰ ਫਿਰ ਤੋਂ ਪੰਜਾਬ ਕਾਂਗਰਸ ਦੇ ਵਿੱਚ ਵੱਡੀ ਫੁੱਟ ਦੇਖਣ ਨੂੰ ਮਿਲੀ ਹੈ, ਜਦੋਂ ਨਵਜੋਤ ਸਿੰਘ ਸਿੱਧੂ ਨੇ ਟਵੀਟ ਕਰਕੇ ਕੁਝ ਸਵਾਲ ਚੁੱਕੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ। ਕੀ ਕੁਝ ਕਿਹਾ ਨਵਜੋਤ ਸਿੰਘ ਸਿੱਧੂ ਨੇ, ਜਿਸ ਤੋਂ ਬਾਅਦ ਸਿਆਸੀ ਮਾਹੌਲ ਭਖਦਾ ਹੁਣ ਨਜ਼ਰ ਆ ਰਿਹਾ ਹੈ। ਨਵਜੋਤ ਸਿੰਘ ਸਿੱਧੂ ਲਿਖਦੇ ਨੇ ਕਿ ਸਤਿਕਾਰਯੋਗ ਬਾਜਵਾ ਜੀ, ਅਸੀਂ ਕਾਂਗਰਸ ਦੇ ਅਹੁਦੇਦਾਰ ਅਤੇ ਵਰਕਰ ਪੁੱਛਣਾ ਚਾਹੁੰਦੇ ਹਾਂ ਕਿ ਨਾ ਤਾਂ ਸਾਨੂੰ ਤੇ ਨਾ ਹੀ ਨਵਜੋਤ ਸਿੰਘ ਸਿੱਧੂ ਨੂੰ ਪੰਜਾਬ ਕਾਂਗਰਸ ਦੇ ਸਮਾਗਮਾਂ ਦੇ ਵਿੱਚ ਸੱਦਿਆ ਜਾਂਦਾ ਹੈ, ਤੇ ਜੇ ਅਸੀਂ ਕਾਂਗਰਸ ਦੀ ਬਿਹਤਰੀ ਲਈ ਪਾਰਟੀ ਵਰਕਰਾਂ ਦੇ ਸੱਦੇ ਤੇ ਰੈਲੀ ਰੱਖ ਕੇ 8000 ਤੋਂ ਉੱਤੇ ਇਕੱਠ ਕੀਤਾ ਤਾਂ ਸਾਡਾ ਹੌਸਲਾ ਵਧਾਉਣ ਦੀ ਬਜਾਏ ਸਾਨੂੰ ਮਾੜਾ ਕਿਹਾ ਜਾ ਰਿਹਾ ਹੈ। ਅਸੀਂ ਅਹੁਦੇਦਾਰਾਂ ਤੇ ਵਰਕਰ ਕਾਂਗਰਸ ਪਾਰਟੀ ਦੀ ਚੜ੍ਹਦੀ ਕਲਾ ਲਈ ਦਿਨ ਰਾਤ ਰੁੱਝੇ ਹੋਏ ਹਾਂ, ਪਰ ਸਰਦਾਰ ਨਵਜੋਤ ਸਿੰਘ ਸਿੱਧੂ ਨਾਲ ਨੇੜਤਾ ਕਰਕੇ ਸਾਡੇ ਨਾਲ ਪਾਰਟੀ ਵਿੱਚ ਪੱਖਪਾਤ ਕਿਉਂ ਕੀਤਾ ਜਾ ਰਿਹਾ ਹੈ? ਕਾਂਗਰਸ ਪਾਰਟੀ ਸਾਡੀ ਮਾਂ ਪਾਰਟੀ ਹੈ ਅਤੇ ਅਸੀਂ ਪਾਰਟੀ ਨੂੰ ਉਨਾ ਹੀ ਪਿਆਰ ਅਤੇ ਸਤਿਕਾਰ ਦਿੰਦੇ ਹਾਂ ਜਿੰਨਾ ਤੁਸੀਂ। ਪਿਛਲੇ ਲਗਭਗ 1 ਮਹੀਨੇ ਤੋਂ ਤੁਸੀਂ ਵਿਰੋਧੀ ਧਿਰ ਵਜੋਂ ਕੋਈ ਵੱਡਾ ਸਮਾਗਮ ਨਹੀਂ ਕੀਤਾ, ਜਦੋਂ ਕਿ ਅਸੀਂ ਸਰਕਾਰ ਤੋਂ ਔਖੇ ਲੋਕਾਂ ਦੇ ਸਵਾਲ ਖੁੱਲ੍ਹੀ ਰੈਲੀ ਕਰਕੇ ਸਰਕਾਰ ਦੇ ਅੱਗੇ ਰੱਖੇ। ਅਸਲ 'ਚ ਦੁੱਖ ਇਸ ਗੱਲ ਦਾ ਹੈ ਕਿ ਵਰਕਰਾਂ ਨੂੰ ਮਾਨ ਸਤਿਕਾਰ ਅਤੇ ਨੁਮਾਇੰਦਗੀ ਨਹੀਂ ਮਿਲ ਰਹੀ ਤੇ ਕਿਸੇ ਸਿੱਧੂ ਵਰਗੇ ਲੀਡਰ ਦੇ ਵਰਕਰਾਂ ਦੀ ਬਾਂਹ ਫੜੀ ਹੈ ਤਾਂ ਕੁਝ ਲੀਡਰਾਂ ਨੂੰ ਇਹ ਗੱਲ ਚੁੱਭ ਕਿਉਂ ਰਹੀ ਹੈ? ਨਾਲ ਹੀ ਉਹ ਲਿਖਦੇ ਨੇ ਕਿ ਉਮੀਦ ਕਰਦੇ ਹਾਂ ਕਿ ਪੰਜਾਬ ਦੀ ਲੀਡਰਸ਼ਿਪ ਨਵਜੋਤ ਸਿੰਘ ਸਿੱਧੂ ਅਤੇ ਸਧਾਰਨ ਵਰਕਰਾਂ ਨਾਲ ਪੱਖਪਾਤ ਨਹੀਂ ਕਰੇਗੀ। ਜਾਣੀ ਕਿ ਨਵਜੋਤ ਸਿੰਘ ਸਿੱਧੂ ਟਵੀਟ ਕਰਦੇ ਨੇ, ਪਰ ਕਰਦੇ ਆਪਣੇ ਉਹਨਾਂ ਵਰਕਰਾਂ ਵੱਲੋਂ ਜਾਂ ਲੀਡਰਾਂ ਵੱਲੋਂ ਨੇ ਜਿਹੜੇ ਨਵਜੋਤ ਸਿੰਘ ਸਿੱਧੂ ਦੇ ਧੜੇ ਨਾਲ ਸੰਬੰਧ ਰੱਖਦੇ ਨੇ। ਜਾਣੀ ਕਿ ਤੁਸੀਂ ਦੇਖਿਆ ਹੋਣਾ ਕਿ ਨਵਜੋਤ ਸਿੰਘ ਸਿੱਧੂ ਵੱਲੋਂ ਕੁਝ ਦਿਨ ਪਹਿਲਾਂ ਵੀ ਜਿਹੜੀ ਇੱਕ ਰੈਲੀ ਕੀਤੀ ਗਈ ਸੀ, ਜਿਸ ਦੇ ਵਿੱਚ ਸਿੱਧੇ ਤੌਰ ਤੇ ਮਾਨ ਸਰਕਾਰ ਤੇ ਸਵਾਲ ਚੁੱਕੇ ਜਾਂਦੇ ਨੇ, ਤਾਂ ਉਹਦੇ ਵਿੱਚ ਉਹ ਲੀਡਰ ਹੀ ਸ਼ਾਮਲ ਹੋਏ ਸੀ ਜਿਹੜੇ ਨਵਜੋਤ ਸਿੰਘ ਸਿੱਧੂ ਨਾਲ ਸੰਬੰਧ ਰੱਖਦੇ ਨੇ। ਕੋਈ ਵੀ ਅਜਿਹਾ ਲੀਡਰ ਜਿਹੜਾ rajawarring ਦੇ ਨਾਲ ਹੋਵੇ, ਪ੍ਰਤਾਪ ਸਿੰਘ ਬਾਜਵਾ ਨਾਲ ਹੋਵੇ ਜਾਂ ਇਸ ਖੇਮੇ ਨਾਲ ਹੋਵੇ, ਉਹ ਕੋਈ ਵੀ ਇਸ ਰੈਲੀ 'ਚ ਦੇਖਣ ਨੂੰ ਨਹੀਂ ਮਿਲਿਆ। ਤਾਂ ਫਿਰ ਸਵਾਲ ਉਹੀ ਉੱਠਦੇ ਨੇ ਕਿ ਰੈਲੀਆਂ ਨੇ ਜਿਹੜੀਆਂ ਇਹ ਤੁਹਾਡੇ ਲੀਡਰਾਂ ਵੱਲੋਂ ਆਪਣੇ ਪੱਧਰ ਤੇ ਕੀਤੀਆਂ ਜਾ ਰਹੀਆਂ ਨੇ ਜਾਂ ਫਿਰ ਇਹ ਕਾਂਗਰਸ ਦੀਆਂ ਰੈਲੀਆਂ ਨੇ। ਜਿਸ ਤਰੀਕੇ ਨਾਲ ਜੇ ਕਾਂਗਰਸ ਦੀ ਰੈਲੀ ਹੁੰਦੀ ਤਾਂ ਕਾਂਗਰਸ ਦੇ ਬਾਕੀ ਲੀਡਰ ਜਿਹੜੇ ਐਕਟਿਵ ਨੇ, ਪ੍ਰਤਾਪ ਸਿੰਘ ਬਾਜਵਾ ਜਿੱਤੇ ਹੋਏ ਨੇ, ਵਿਰੋਧੀ ਧਿਰ ਦੇ ਵਿੱਚ ਨੇ, rajawarring ਜਿੱਤੇ ਹੋਏ ਨੇ, ਐਮਐਲਏ ਨੇ, ਪਾਰਟੀ ਦੇ ਪ੍ਰਧਾਨ ਨੇ, ਸੁਖਜਿੰਦਰ ਸਿੰਘ ਰੰਧਾਵਾ ਜਿੱਤੇ ਹੋਏ ਨੇ, ਤਾਂ ਉਹ ਲੀਡਰ ਉੱਥੇ ਕਿਉਂ ਨਹੀਂ ਦੇਖਣ ਨੂੰ ਮਿਲੇ ਜੇਕਰ ਕਾਂਗਰਸ ਦੀ ਰੈਲੀ ਸੀ? ਤਾਂ ਸਿੱਧੇ ਤੌਰ ਤੇ ਗੁੱਸਾ ਫੁੱਟਿਆ ਕਿ ਤੁਸੀਂ ਆਪਣੇ ਸਮਾਗਮਾਂ 'ਚ ਨਹੀਂ ਸਾਨੂੰ ਸੱਦਦੇ, ਜੇ ਅਸੀਂ ਵੱਖਰੇ ਤੌਰ ਤੇ ਕਰਦੇ ਹਾਂ ਫਿਰ ਤੁਸੀਂ ਸਵਾਲ ਚੁੱਕਦੇ ਹੋ। ਤਾਂ ਸਿੱਧੇ ਤੌਰ ਦੇ ਉੱਤੇ ਆਪਸੀ ਫੁੱਟ ਦੇਖਣ ਨੂੰ ਮਿਲੀ ਹੈ, ਨਵਜੋਤ ਸਿੰਘ ਸਿੱਧੂ ਦਾ ਗੁੱਸਾ ਦੇਖਣ ਨੂੰ ਮਿਲਿਆ। ਤਾਂ ਕੀ ਹਾਈ ਕਮਾਨ ਤੱਕ ਇਹ ਜਿਹੜੀ ਗੱਲ ਪਹੁੰਚੀ ਆ, ਉਸ ਤੋਂ ਬਾਅਦ ਕੋਈ ਹਾਲਾਤਾਂ 'ਚ ਸੁਧਾਰ ਆਏਗਾ? ਕਿਉਂਕਿ ਧੜੇਬੰਦੀ ਹੈ ਜਿਹੜੀ ਉਹ ਪੰਜਾਬ ਕਾਂਗਰਸ ਦੇ ਵਾਸਤੇ ਇੱਕ ਬਹੁਤ ਘਾਤਕ ਸਾਬਤ ਹੋਈ ਹੈ। 2024 22 ਦੀਆਂ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ ਉਸ ਸਮੇਂ ਵੀ ਇਹ ਫੁੱਟ ਦੇਖਣ ਨੂੰ ਮਿਲੀ, ਜਦੋਂ ਨਵਜੋਤ ਸਿੰਘ ਸਿੱਧੂ ਵੱਡੇ ਸਵਾਲ ਚੁੱਕਦੇ ਨੇ, ਲਗਾਤਾਰ ਟਵੀਟੋ ਟਵੀਟੀ ਹੁੰਦੇ ਨੇ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦੀ ਮੁੱਖ ਮੰਤਰੀ ਦੀ ਕੁਰਸੀ ਚਲੀ ਜਾਂਦੀ ਹੈ ਤੇ ਪਾਰਟੀ ਦੇ ਵਿੱਚੋਂ ਵੀ ਬਾਹਰ ਚਲੇ ਜਾਂਦੇ ਨੇ। ਉਸ ਤੋਂ ਬਾਅਦ ਹਾਲਾਤ ਬਣਦੇ ਨੇ, ਨਵਜੋਤ ਸਿੰਘ ਸਿੱਧੂ ਦੇ ਜਿਹੜੇ ਉਹ ਤਾਂ ਹਾਲਾਂਕਿ ਪਹਿਲੇ ਪ੍ਰਧਾਨ ਬਣਾ ਦਿੱਤੇ ਗਏ ਸੀ। ਉਸ ਤੋਂ ਬਾਅਦ ਵੱਡੀ ਹਾਰ ਹੁੰਦੀ ਹੈ ਪੰਜਾਬ ਕਾਂਗਰਸ ਦੀ ਇਹਨਾਂ ਚੋਣਾਂ ਦੇ ਵਿੱਚ, ਤਾਂ ਨਵਜੋਤ ਸਿੰਘ ਸਿੱਧੂ ਨੂੰ ਵੀ ਪਾਰਟੀ ਪ੍ਰਧਾਨ ਤੋਂ ਬਾਹਰ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਹਾਲਾਤ ਇਹ ਬਣਦੇ ਨੇ ਕਿ ਵੱਖੋ ਵੱਖਰੇ ਤੌਰ ਤੇ ਕਾਂਗਰਸ ਆਪਣੇ ਆਪਣੇ ਪੱਧਰ ਤੇ ਸਮਾਗਮ ਕਰਦੀ ਹੈ, ਇੱਕ ਦੂਜੇ ਦੇ ਨਾਲ ਇਕਜੁੱਟ ਤੌਰ ਤੇ ਵੱਡੇ ਲੀਡਰ ਨਜ਼ਰ ਨਹੀਂ ਆਉਂਦੇ, ਜਿਸ ਤੋਂ ਬਾਅਦ ਅੱਜ ਕਾਂਗਰਸ ਦੀ ਸਥਿਤੀ ਇਹ ਬਣੀ ਹੋਈ ਹੈ। ਸਿੱਧੇ ਤੌਰ ਤੇ ਹੁਣ ਗੁੱਸਾ ਫੁੱਟਿਆ, ਕਿਹਨਾਂ ਵੱਲੋਂ ਫੁੱਟਿਆ? ਨਵਜੋਤ ਸਿੰਘ ਸਿੱਧੂ ਦੇ ਟਵੀਟ ਦੇ ਥੱਲੇ ਜ਼ਿਕਰ ਵੀ ਹੈ, ਜਿਹੜੇ ਲੀਡਰਾਂ ਨੇ ਆਪਣੇ ਵੱਲੋਂ ਆਪਣੀ ਆਵਾਜ਼ ਰੱਖੀ ਹੈ ਪ੍ਰਤਾਪ ਸਿੰਘ ਬਾਜਵਾ ਅੱਗੇ, ਉਹਨਾਂ ਦਾ ਜ਼ਿਕਰ ਵੀ ਹੈ। ਨਾਜਰ ਸਿੰਘ ਮਾਨਸ਼ਾਹੀਆ ਸਾਬਕਾ ਐਮਐਲਏ, ਮਹੇਸ਼ਇੰਦਰ ਸਿੰਘ ਸਮਾਣਾ ਸਾਬਕਾ ਐਮਐਲਏ, ਅਰਮਿੰਦਰ ਆਵਲਾ ਸਾਬਕਾ ਐਮਐਲਏ, ਜਗਦੇਵ ਸਿੰਘ ਕਮਾਲੂ ਸਾਬਕਾ ਐਮਐਲਏ, ਹਲਕਾ ਇੰਚਾਰਜ ਗੁਰੂ ਸਹਾਇ ਤੋਂ ਵਿਜੇ ਕਾਲਰਾ, ਹਰਵਿੰਦਰ ਸਿੰਘ ਲਾਡੀ ਹਲਕਾ ਇੰਚਾਰਜ ਬਠਿੰਡਾ ਦਿਹਾਤੀ, ਤਾਂ ਰਾਮਪੁਰਾ ਫੂਲ ਤੋਂ ਰਾਜਵੀਰ ਸਿੰਘ ਰਾਣਾ। ਯਾਨੀ ਕਿ ਇਹ ਜਿਹੜੇ ਸਾਬਕਾ ਐਮਐਲਏ ਨੇ ਕਾਂਗਰਸ ਪਾਰਟੀ ਦੇ, ਜਿਹੜੇ ਨਵਜੋਤ ਸਿੱਧੂ ਧੜੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਦੀ ਆਵਾਜ਼ ਪਹੁੰਚੀ ਹੈ ਪ੍ਰਤਾਪ ਸਿੰਘ ਬਾਜਵਾ ਤੱਕ। ਕਿਹਦੇ ਥਰੂ? ਨਵਜੋਤ ਸਿੰਘ ਸਿੱਧੂ ਦੇ ਥਰੂ, ਕਿਉਂਕਿ ਉਹ ਨਵਜੋਤ ਸਿੰਘ ਸਿੱਧੂ ਦੇ ਨਾਲ ਨੇ। ਇਹ ਗੁੱਸਾ ਫੁੱਟਿਆ, ਇਹ ਗੁੱਸਾ ਇਕੱਲਾ ਉਹ ਲੀਡਰਾਂ ਦਾ ਨਹੀਂ ਫੁੱਟਿਆ, ਸਾਬਕਾ ਐਮਐਲਏ ਦਾ ਨਹੀਂ ਫੁੱਟਿਆ, ਫੁੱਟਿਆ ਨਵਜੋਤ ਸਿੰਘ ਸਿੱਧੂ ਦਾ, ਕਿ ਜੇ ਨਵਜੋਤ ਸਿੱਧੂ ਆਪਣੇ ਪੱਧਰ ਤੇ ਰੈਲੀਆਂ ਕਰਦਾ ਹੈ, 8000 ਤੋਂ ਉੱਤੇ ਇਕੱਠ ਕਰਦਾ ਹੈ, ਤੇ ਤੁਸੀਂ ਕਿਹੜੇ ਸਮਾਗਮ ਕੀਤੇ ਨੇ? ਸਵਾਲ ਵੀ ਚੁੱਕੇ ਨੇ ਪ੍ਰਤਾਪ ਸਿੰਘ ਬਾਜਵਾ ਉੱਤੇ ਕਿ ਤੁਸੀਂ ਕਿੰਨੇ ਕੁ ਰੈਲੀਆਂ ਕੀਤੀਆਂ ਨੇ, ਕਿੰਨਾ ਕੁ ਇਕੱਠ ਕੀਤਾ ਹੈ, ਇਹ ਵੀ ਦੱਸੋ। ਤੇ ਜੇ ਨਵਜੋਤ ਸਿੰਘ ਸਿੱਧੂ ਕਰਦਾ ਤੇ ਉਸ ਦੇ ਨਾਲ ਪੱਖਪਾਤ ਕਿਉਂ ਕੀਤਾ ਜਾ ਰਿਹਾ ਹੈ, ਨਿੰਦਿਆ ਕਿਉਂ ਕੀਤੀ ਜਾ ਰਹੀ ਹੈ, ਹੱਲਾਸ਼ੇਰੀ ਕਿਉਂ ਨਹੀਂ ਦਿੱਤੀ ਜਾ ਰਹੀ? ਕਿਉਂਕਿ ਕਹਿੰਦੇ ਇਹ ਸਾਡਾ ਇਕੱਠ ਨਹੀਂ ਸੀ, ਇਹ ਕਾਂਗਰਸ ਪਾਰਟੀ ਦਾ ਮਜ਼ਬੂਤ ਕਰਨ ਲਈ ਇਕੱਠ ਕੀਤਾ ਗਿਆ ਸੀ। ਯਾਨੀ ਕਿ ਹੁਣ ਸਿੱਧੇ ਤੌਰ ਤੇ ਵੱਡੀ ਫੁੱਟ ਦੇਖਣ ਨੂੰ ਮਿਲ ਰਹੀ ਹੈ ਪੰਜਾਬ ਕਾਂਗਰਸ ਦੇ ਅੰਦਰ।
ਜੇਕਰ ਹਾਲਾਤ ਇਹੀ ਰਹੇ ਕਿ ਹਰੇਕ ਸਟੇਜ ਤੇ ਨਵਜੋਤ ਸਿੰਘ ਸਿੱਧੂ ਅਲੱਗ ਨਜ਼ਰ ਆਏ, rajawarring ਦਾ ਖੇਮਾ ਅਲੱਗ ਨਜ਼ਰ ਆਇਆ, ਤਾਂ ਫਿਰ ਵੱਡਾ ਨੁਕਸਾਨ 2024 ਦੀਆਂ ਚੋਣਾਂ ਵਿੱਚ ਪੰਜਾਬ congress ਨੂੰ ਝੱਲਣਾ ਪੈ ਸਕਦਾ ਹੈ। ਜੇਕਰ ਮੰਨ ਲਓ navjotsinghsidhu, rajawarring, Sukhjinder Randhawa, partapbajwa, Ravneet Bittu, ਤਮਾਮ ਵੱਡੇ ਲੀਡਰ ਇੱਕ ਮੰਚ ਤੇ ਇਕੱਠੇ ਹੁੰਦੇ ਨੇ, ਨਜ਼ਰ ਆਉਂਦੇ ਨੇ ਆਉਣ ਵਾਲੇ ਦਿਨਾਂ ਵਿੱਚ, ਤਾਂ ਕੋਈ ਨਾ ਕੋਈ ਹੁੰਗਾਰਾ ਪੰਜਾਬ congress ਨੂੰ ਮਿਲਣ ਦੀ ਉਮੀਦ ਵੀ ਜ਼ਰੂਰ ਦੇਖੀ ਜਾ ਸਕੇਗੀ। ਸੋ ਉਮੀਦ ਕਰਦੇ ਹਾਂ ਤੁਹਾਨੂੰ ਜਾਣਕਾਰੀ ਪਸੰਦ ਆਈ ਹੋਵੇਗੀ। ਜੁੜੇ ਰਹੋ nidarpunjabimedia ਨਾਲ। ਧੰਨਵਾਦ।